ਹਰ ਦੂਜਾ ਬੰਦਾ ਇਹੀ ਆਖੇ ਫੋਨ ਤੇ, ਦੱਸਦੀ ਕੋਈ ਵੀਰੇ ਕੰਮ ਕਾਜ ਦੇਖ ਕੇ।
ਆਹ ਹੈ ਜੀ ਡੋਗਰ ਦੀ ਸਮਾਧ। ਹੁਣ ਆਹ ਕੰਧ ਜਿਹੀ ਮਾਰਤੀ ਇਹਦੇ ਅੱਗੇ ਆਲੇ ਦੁਆਲੇ ਥੋੜ੍ਹੀ ਥੋੜ੍ਹੀ। ਹਾਂਜੀ, ਆਏ ਹੋਏ ਸੀ ਆਪਣੇ ਇੱਥੇ ਭੂਆ ਜੀ ਕੋਲੇ, ਹੁਣ ਜਾ ਰਹੇ ਸੀਗੇ। ਕੱਲ੍ਹ ਆਏ ਸੀ, ਖਾ ਪੀ ਕੇ ਟਾਈਮ ਨਾਲ, ਗਰਮੀ ਬਹੁਤ ਜ਼ਿਆਦਾ ਸੀ, ਆ ਕੇ ਪੈ ਗਏ। ਉਦੋਂ ਸ਼ਾਮ ਨੂੰ ਉੱਠੇ, ਫਿਰ ਸ਼ਾਮ ਨੂੰ ਖਾ ਪੀ ਕੇ ਆ ਗਏ ਸੀ। ਹੁਣ ਜਾ ਰਹੇ ਹਾਂ ਆਪਣੇ ਘਰ ਦੁਬਾਰਾ ਵਾਪਸ।
ਜਦੋਂ ਤੂੰ ਨੌਕਰੀ ਤੇ ਲੱਗ ਗਿਆ, ਫੇਰ ਦਿਆ ਕਰੀਂ।
ਆਹ ਜੀ ਸਾਡੇ ਭੂਆ ਘਰ, ਵੈਸੇ ਬਣਿਆ ਤਾਂ ਕਾਫੀ ਪੁਰਾਣਾ ਹੋਇਆ। ਆਹ ਗੱਡੀ ਖੜ੍ਹੀ ਸੀਗੀ, ਇਹ ਢੱਕ ਰੱਖੀ ਇਹਨਾਂ ਨੇ, ਚਲਾਉਂਦਾ ਹੈ ਨਹੀਂ ਕੋਈ। ਤੇ ਸਕੂਟੀ ਵੀ ਖੜ੍ਹੀ ਹੈ ਇੱਦਾਂ ਹੀ। ਆਹ ਨਿੰਮ ਪਹਿਲਾਂ ਸੁੱਕ ਗਏ ਸੀ, ਹੁਣ ਹਰੇ ਹੋ ਗਏ ਇਹ। ਹੁਣ ਤਾਂ ਫੁੱਟਣ ਲੱਗ ਗਏ। ਪਹਿਲਾਂ ਇੱਧਰ ਵੈਸੇ ਵੀ ਬਹੁਤ ਏਰੀਏ ਦੇ ਜ਼ਿਆਦਾ ਨਿੰਮ ਸੁੱਕ ਗਏ ਸੀ ਇਸ ਵਾਰ। ਆਹ ਗੱਡੀ 'ਚ ਬਹਿ ਗਏ ਜੀ ਬੱਚੇ, ਤਿਆਰ ਹੋ ਕੇ ਜਾਣਾ। ਇਹਦਾ ਜਿਹੜਾ ਮੋੜ ਆ ਬੜਾ ਟਫ ਹੈ, ਤੋਂ ਮੋੜਨ ਦੀ ਗੱਡੀ ਕਾਫੀ ਦਿੱਕਤ ਆਉਂਦੀ ਹੈ। ਆਹ ਵੀ ਹਰਾ ਹੋ ਗਿਆ, ਤਿੰਨ ਨਿੰਮ ਨੇ, ਹਰੇ ਹੋ ਗਏ ਦੁਬਾਰੇ। ਚਲੋ ਸ਼ੁਕਰ ਹੈ ਵਾਹਿਗੁਰੂ ਦਾ। ਉਹ ਗੱਡੀ ਜਿਹੜੀ ਮੋੜਨੀ ਕਾਫੀ ਮੁਸ਼ਕਲ ਹੈ।
ਮੈਂ ਟੀਨਾ ਨੂੰ ਆਪਣੇ ਚ ਪਾ ਦੂੰਗਾ ਨਾ, ਦੇਖੀ ਗੱਡੀ ਚੱਲਣੀ ਨਹੀਂ।
ਕਿੱਧਰ ਨੂੰ?
ਦੇਖੀ ਗੱਡੀ ਚੱਲਣੀ ਨਹੀਂ।
ਕਾਸ਼ ਕਾਸ਼।
ਉੱਠਿਆ ਨਹੀਂ?
ਕਾਸ਼ ਉੱਠਿਆ ਨਹੀਂ?
ਫੜੀ ਚੱਲੋ, ਫੜੀ।
ਬਈ ਉਹਨੂੰ ਤਾਂ ਮਿਲ ਜਾਂਦੇ। ਔਰ ਕਹੀਂ ਤੇ ਆਂਟੀ ਨਾਲ ਮਿਲ ਕੇ ਜਾ ਰਹੇ ਆ।
ਆਂਟੀ ਲੱਗਦੀ ਉਹਨਾਂ ਦੇ।
ਹੋਰ।
ਮੈਨੂੰ ਲੱਗਾ ਮਾਸੀ ਲੱਗਦਾ।
ਕੰਜਰ ਲੈ, ਖੜ ਜਾ, ਉੱਤਰ ਜਾਣ ਦੇ। ਨਹੀਂ ਲੰਘ ਜਾਂਗੇ ਫਿਰ।
ਹਾਂਜੀ, ਹੁਣ ਅਸੀਂ ਆ ਗਏ ਸੀ ਬਾਹਰ, ਗੱਡੀ ਬਾਹਰ। ਚਲੀਏ?
ਹੋਰ।
ਚੱਕ ਲਓ ਫਿਰ ਸ਼ੀਸ਼ੇ।
ਧੁੱਪ ਲੱਗਦੀ ਆ, ਤਾਂ ਕਰਕੇ ਐਨਕ ਲਾ ਲੈਂਦੇ ਆ।
ਚਲੋ ਚੰਗਾ ਭੂਆ ਜੀ। ਚੰਗਾ ਜੀ।
ਬਾਏ ਕਰ ਦੇ ਭੂਆ ਨੂੰ।
ਟਫੈਸਟ।
ਬੀਬੀ ਨੇ ਖੁਦ ਦਿੱਤੇ ਆ, ਮੈਂ ਥੋੜੀ, ਮੈਂ ਤਾਂ ਖੇਡਣ ਦੀ।
ਹਾਂ, ਇੰਨੀਆਂ ਚੀਜ਼ਾਂ ਇਕੱਠੀਆਂ, ਮਤਲਬ ਕੱਢਿਆ ਹੀ ਹਨਾ ਸਾਲੂ। ਹੋਰ।
Mixing in the house.
ਤੋੜੀ ਨਾ ਚੰਗਾ ਇਹਨੂੰ, ਹੁਣ ਗੱਡੀ ਦੇ ਮੂਹਰੇ ਰੱਖ ਦਾਂਗੇ, ਲੈ ਫੜਾ।
ਉਹ ਬਾਹਲੀ ਵੱਡੀ ਨਹੀਂ ਹੋ ਗਈ?
ਨਹੀਂ ਵੱਡੀ ਹੈਗੀ।
ਡਿੱਗੂਗੀ ਮੰਮਾ। ਹੈਲੀਕਾਪਟਰ ਤੱਕ।
ਆ ਗਿਆ।
ਉਹ ਆਨ ਕੀਤੀ ਹੋਈ ਆ, ਨਹੀਂ ਕਰੀ ਹੋਈ ਬੰਦ। ਜੇ ਆਨ ਹੁੰਦੀ ਨਾ, ਉਦੋਂ ਤੇ ਲਾਈਟ
ਲੰਘ ਗਿਆ ਖੁਸ਼ੀ ਕੇ ਘਰ।
ਹੋਰ।
ਉਹ ਸੀਗਾ।
ਉਹ ਪਿੱਛੇ।
ਅਸੀਂ ਜਾਵਾਂਗੇ ਡਸਕੇ ਨੂੰ।
ਪਿੰਡ ਦੇ ਟੋਭੇ, ਵੈਸੇ ਤਾਂ ਇਹ ਲੋਪ ਹੀ ਹੋ ਗਿਆ ਅੱਜ ਕੱਲ੍ਹ, ਬੰਦ ਹੀ ਕਰ ਰੱਖਿਆ।
ਕਨੈਕਟੀਵਿਟੀ ਹੈਗੀ ਆ ਨਾਲ ਦੀ। ਆਹ ਰੋਡ ਵੀ ਆਉਂਦਾ ਸੀ ਉੱਧਰੋਂ।
ਅਸੀਂ ਹੁਣ ਜਾ ਰਹੇ ਸੀਗੇ ਡਸਕਾ, ਤੁਹਾਨੂੰ ਉੱਥੇ ਦਿਖਾਵਾਂਗੇ ਵੀ ਡੋਗਰ ਦੀ ਜਿਹੜੀ ਇਹ ਸਮਾਧ। ਦੋ ਟੋਭੇ ਨੇ ਇੱਥੇ, ਇੱਕ ਆਹ ਵੀ ਆ।
ਹਾਂ।
ਇਹ ਸ਼ਮਸ਼ਾਨ ਘਾਟ ਹੈਗਾ। ਇੱਕ ਨੂਰ ਨੂੰ ਲਿਆ ਕੇ ਦਿੱਤੀ ਭੂਆ ਨੇ ਗੱਡੀ, ਬਹੁਤ ਸੋਹਣੇ, ਘਰੇ ਜਾ ਕੇ ਇਹ ਚਲਾ ਕੇ ਦਿਖਾਵਾਂਗੇ ਤੁਹਾਨੂੰ। ਇੱਕ ਨੂਰ ਖਰਚਾ ਬਹੁਤ ਕਰਵਾਉਂਦਾ ਹੈਗਾ।
ਇਹ 1200 ਦੀ ਗੱਡੀ ਹੈ।
ਹਾਂ, ਇਹ ਜਿਹੜੀ ਭੂਆ ਜ਼ਿਆਦਾ ਪਿਆਰ ਕਰਦੀ ਹੈ, ਇਹ ਮਤਲਬ ਕਿ ਸਾਡੀ ਭੂਆ ਗੀ, ਮਤਲਬ ਇਹਨਾਂ ਦੇ ਪਾਪਾ ਦੀ ਭੂਆ ਗੀ, ਇਹਨਾਂ ਦੇ ਆਪਦੀ ਰੀਅਲ ਭੂਆ ਤਾਂ ਕੋਈ ਹੈ ਨਹੀਂ। ਹਾਂ, ਪਰ ਭੂਆ ਤਾਂ ਭੂਆ ਹੁੰਦੇ ਆ।
ਦਾਦੀ ਭੂਆ ਇਹਨਾਂ ਦੀ।
ਦਾਦੀ ਭੂਆ ਗੀ, ਪਰ ਪਿਆਰ ਬਹੁਤ ਜ਼ਿਆਦਾ ਕਰਦੀਆਂ ਨੇ, ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ ਸਾਡੇ ਦੋ ਭੂਆ ਨੇ।
ਭੇਡੂ, ਭੇਡੂ, ਭੇਡੂ ਕਿੰਨੇ। ਬਿੱਟੂ ਵਧੀਆ ਐਕਟਿੰਗ ਜੀ ਕਰ ਲੈਂਦਾ।
ਰੋਜ਼ ਕਿੱਥੇ ਨੇ ਰੋਜ਼? ਬੱਚੇ ਕਿੱਡੇ ਕੁ ਹੁੰਦੇ ਨੇ?
ਵੱਡੇ ਹੀ ਹੁੰਦੇ ਹੋਣੇ, ਮੈਨੂੰ ਤਾਂ ਪਤਾ ਨਹੀਂ ਭਾਈ ਰੋਜ਼ ਦੇ।
ਨੀਲਗਾਂ।
ਮੈਂ ਤਾਂ ਰੋਜ਼ ਹੀ ਕੱਲ੍ਹ ਦੇਖਿਆ ਸੀਗਾ।
ਰਾਮਨ ਕਹਿ ਰਹੀ।
ਇੱਧਰ ਹੁਣ ਵੀ ਹਲੇ ਰੇਤੇ ਦੇ ਜਿਹੜੇ ਬੜੇ ਬੜੇ ਟਿੱਬੇ ਨੇਗੇ। ਆ ਦੇਖੋ, ਇਸ ਤਰ੍ਹਾਂ ਦਾ ਥੋੜਾ ਪਿਆ, ਉਹ ਉਹਦੇ ਕਿੰਨਾ ਉੱਚਾ ਗਾ ਉਹ।
ਪਹਿਲਾਂ ਆਪਣੇ ਉੱਧਰ ਸਾਰੇ ਐਂ ਪਿੰਡਾਂ 'ਚ ਹੁੰਦੇ ਸੀ, ਹੁਣ ਖਤਮ ਕਰਤੇ।
ਹਾਂ, ਇੱਧਰ ਵੀ ਆ, ਉਹ ਦੇਖ ਕਿੰਨੀ ਹਾਈਟ ਤੇ ਆ।
ਆਹ ਉਹਦੇ ਪਾਣੀ ਕਿਵੇਂ ਚੱਲ ਰਿਹਾ ਦੇਖ।
ਆ ਦੇਖ, ਇਹ ਵੀ ਉੱਚੇ ਉੱਚੇ। ਜਿਹੜਾ ਉਧਰਲਾ ਏਰੀਆ ਹੈਗਾ ਹਨਾ, ਸਾਡਾ ਏਰੀਆ ਸੰਗਰੂਰ ਦਾ, ਉਧਰ ਸਾਰੇ ਮਤਲਬ ਕਿ ਚੱਕ ਤੇ, ਹੁਣ ਕੋਈ ਨਹੀਂ। ਆ ਇੱਧਰੋਂ ਤਾਂ ਕਾਫੀ ਹਲੇ ਮਿਲਦੇ ਨੇ।
ਕਿੱਡੇ ਕਿੱਡੇ ਟਿੱਬੇ। ਮੈਂ ਕਹਿੰਦਾ ਇੱਕ ਅੱਧਾ ਟਿੱਬਾ ਖਰੀਦ ਲੈਂਦੇ ਆਪਾਂ ਫੇਰ।
ਸਹੀ ਗੱਲ ਆ।
ਮਿੱਟੀ ਵੇਚੀ।
ਖਰੀਦ ਲੈ, ਉਧਰ ਤਾਂ ਮਿੱਟੀ ਦੀ ਟਰਾਲੀ ਸ਼ਾਇਦ 700-800 ਰੁਪਏ ਦੀ ਆ।
ਹਾਂ।
ਆ ਦੇਖੋ, ਹੈਗਾ ਹਲੇ। ਮਤਲਬ ਉਹ ਉਦਾਂ ਊਂ ਲੱਗਦਾ ਵੀ ਉਧਰ ਜ਼ਿਆਦਾ ਰੌਣਕ ਜੀ, ਇੱਧਰ ਪਤਾ ਨਹੀਂ ਕੋਈ ਏਰੀਆ ਦਾ ਸਾਨੂੰ ਨਹੀਂ ਹਿਸਾਬ ਕਿਤਾਬ ਹੈਗਾ। ਅੱਜ ਇਸ ਤਰ੍ਹਾਂ ਦਾ ਹੋ ਜਾਂਦਾ ਇਹ। ਇੱਧਰ ਵੀ ਆਈਂ ਟਿੱਬੇ ਜਿਹੇ ਨੇ ਉੱਚੇ ਉੱਚੇ। ਇਹਨਾਂ ਤੇ ਕੋਈ ਫਸਲ ਤਾਂ ਨਹੀਂ ਹੁੰਦੀ ਹੋਣੀ।
ਫਸਲਾਂ ਬੀਜਦੇ ਆ, ਮੱਕੀਆਂ ਬੀਜ ਰੱਖੀਆਂ। ਹੁਣ ਅਸੀਂ ਰਾਹ 'ਚ ਰੁਕੇ ਸੀ, ਨੂਰੀ ਨੂੰ ਆ ਗਈ ਪੋਟੀ, ਉਹ ਕਹਿੰਦਾ ਮੈਂ ਕਰਨੀ, ਮੈਂ ਆਖਿਆ ਪਹਿਲਾਂ ਕਰ ਲਾ।
ਪੋਟੀ ਨਹੀਂ ਆਈ।
ਕਹਿੰਦਾ ਨਾ, ਸੂਸੂ ਆਇਆ।
ਸੂਸੂ ਕਰਨਾ।
ਪੋਟੀ ਵੀ ਨਹੀਂ ਕਰੀ।
ਬੋਲ ਰਹੇ ਨੇ।
ਕਿੱਧਰ ਗਿਆ? ਆਹ ਕਰੀ ਜਾਂਦਾ, ਆਹ ਦੇਖ, ਆਹ ਲੱਗਿਆ ਪਿਆ।
ਸੂਸੂ ਆ ਰਿਹਾ।
ਲੋਡਿੰਗ। ਆਹ ਦੇਖ ਕੁੱਪ।
ਇਹਨੂੰ ਹਾਂ, ਇਹਦੇ ਵਿੱਚ ਤੂੜੀ ਸੰਭਾਲੀ ਜਾਂਦੀ ਆ ਸਾਲ ਭਰ ਲਈ।
ਬਹੁਤ ਘੱਟ ਮਿਲਦਾ ਕੁੱਪ ਵੀ ਇਹ। ਕਈ ਉੱਧਰਲੇ ਜਿਹੜੇ ਮਾਝੇ ਦੁਆਬੇ ਵਾਲੇ, ਉਹ ਕਹਿੰਦੇ ਇਹਨੂੰ ਮੂਸਲ ਕਹਿੰਦੇ ਆ।
ਮੂਸਲ?
ਹਾਂ, ਸਾਡੇ ਵਾਲੇ ਇੱਧਰ।
ਪਾਕਿਸਤਾਨ ਗਏ ਸੀ, ਪਰ ਉਸ ਟਾਈਮ ਇੰਨੀ ਜ਼ਿਆਦਾ ਗਰਮੀ ਨਹੀਂ ਪਈ, ਉਹ ਤਾਂ ਆਪਾਂ 10 ਦਿਨ ਪਹਿਲਾਂ ਗਏ ਸੀਗੇ, ਬਟ ਹੁਣ ਜ਼ਿਆਦਾ ਗਰਮੀ ਆ। ਹੁਣ ਅਸੀਂ ਜਿਹੜਾ ਹੁੰਦਾ ਸਾਡਾ ਜਾਣ ਦਾ ਟਾਈਮ ਹੁੰਦਾ, ਉਹ ਸੁਬਹ ਸੁਬਹ ਦਾ ਹੁੰਦਾ, ਮਤਲਬ ਸਾਡਾ ਟਾਈਮ ਹੁੰਦਾ ਜਿਹੜਾ 8 ਤੋਂ ਜਾਂ 7 ਤੋਂ ਲੈ ਕੇ 10 ਵਜੇ ਤੱਕ ਦਾ। ਅਸੀਂ ਜਿਹੜੀ ਆਪਦਾ ਜਿੱਥੇ ਵੀ ਜਾਣਾ ਹੁੰਦਾ ਸੀ, ਉਹ 10 ਵਜੇ ਤੋਂ ਵਿਚਾਲੇ ਵਿਚਾਲੇ ਪਹੁੰਚ ਜਾਂਦੇ ਆ। ਫਿਰ ਦੁਪਹਿਰਾ ਅਸੀਂ ਰੈਸਟ ਕਰਦੇ ਹਾਂ, ਫਿਰ ਸ਼ਾਮ ਨੂੰ ਫਿਰ ਤੁਰ ਪੈਂਦੇ ਹਾਂ।
ਇਹ ਆ ਜੀ ਡਸਕਾ ਪਿੰਡ ਜਿਹੜਾ ਡੋਗਰ ਦਾ ਪਿੰਡ ਸੀਗਾ ਇਹ।
ਡਸਕਾ। ਅਸੀਂ ਪਹੁੰਚ ਗਏ।
ਡਸਕੇ।
ਸੱਜੇ ਪਾਸੇ ਮੋੜ ਹੈ।
ਅਸੀਂ ਆ ਗਏ ਸੀਗੇ ਫਿਰਨੀ ਫਿਰਨੀ ਬਾਹਰੇ, ਪਰ ਸਾਨੂੰ ਨਹੀਂ ਮਿਲਿਆ। ਹੁਣ ਅਸੀਂ ਪੁੱਛਾਂਗੇ ਕਿਸੇ ਤੋਂ, ਕਿਸੇ ਦੂਰ ਜਾ ਕੇ।
ਜਿਹੜੀ ਉਹ ਡੋਗਰ ਦੀ ਜਗ੍ਹਾ ਸੀ, ਉਹ ਕਿਹੜੀ ਜਗ੍ਹਾ ਸੀਗੀ? ਅਗਲਾ ਹਰਿਆਊ ਹੈ ਜੀ ਉਹ।
ਮੇਰੇ ਡੈਡੀ ਕੋਲ।
ਠੀਕ ਹੈ।
ਟਾਈਮ ਹੋ ਗਿਆ 10 ਵੱਜ ਕੇ 5 ਮਿੰਟ।
ਹੈਲੀਕਾਪਟਰ ਨੂੰ ਘੁਮਾ ਦੋ। ਪੁਲਿਸ ਵਾਲੇ ਨੇ ਮਾਰਿਆ।
ਜਿਹੜਾ ਉਹ ਸੀਗਾ ਜੌਣੇ ਨੇ ਮਾਰਿਆ ਸੀਗਾ।
ਜੌਣੇ ਨੇ ਮਾਰਿਆ ਸੀ ਇਹਨੂੰ।
ਜਿਹੜਾ ਉਹਦਾ ਡੋਗਰ ਦਾ ਪਿੰਡ ਸੀਗਾ, ਉਹ ਡਸਕਾ ਸੀਗਾ, ਪਰ ਉਹਨੂੰ ਲਿਜਾ ਕੇ ਉੱਥੇ ਕਿੱਥੇ ਮਾਰਿਆ ਸੀ? ਹਰਿਆਊ।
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 ਜਾ ਕੇ ਦੇਖਦੇ ਆ ਜਗ੍ਹਾ, ਫੇਰ ਪਤਾ ਲੱਗੂ ਹਿਸਟਰੀ ਇਹਦੀ।
ਹਾਂ, ਵੀ ਕੀ ਸੀਗੀ।
ਘਰ ਦੇ।
ਇਹ ਵਾਲਾ ਰਸਤਾ ਗਾ ਬਹੁਤ ਜ਼ਿਆਦਾ ਸਾਫ਼ ਹੈਗਾ ਤੇ ਕਿੰਨਾ ਸੋਹਣਾ ਰੋਡ ਆ ਗਿਆ, ਪਰ ਉਹਦਾ ਤਾਂ ਬਹੁਤ ਜ਼ਿਆਦਾ ਖੱਡਿਆਂ, ਹਾਂ, ਖੱਡਿਆਂ ਦੇ ਵਿੱਚੋਂ ਲੈ ਕੇ ਆਏ ਆ।
ਹੁਣ ਅਸੀਂ ਜਾ ਰਹੇ ਹਾਂ ਹਰਿਆਊ ਨੂੰ। ਹਾਂਜੀ, ਅਸੀਂ ਪਹੁੰਚ ਗਏ ਹਾਂ ਪਿੰਡ ਹਰਿਆਊ। ਆ ਗਿਆ ਹਰਿਆਊ ਦਾ ਪੈਟਰੋਲ ਪੰਪ, ਪਿੰਡ ਹਰਿਆਊ ਆ ਗਿਆ। ਹੁਣ ਇੱਥੋਂ ਦੇਖਦੇ ਹਾਂ, ਪਹਿਲਾਂ ਤਾਂ ਆਪ ਦੇਖਾਂਗੇ, ਜੇ ਨਹੀਂ ਪਤਾ ਲੱਗਾ ਪੁੱਛ ਲਾਂਗੇ ਕਿਸੇ ਨੂੰ।
ਹਾਂ, ਅਸੀਂ ਹਰਿਆਊ।
ਦੇਖਦੇ ਹਾਂ ਡੋਗਰ ਦੀ ਜਗ੍ਹਾ ਕਿੱਥੇ ਆ ਉਹ। ਇਹ ਤਾਂ ਰੋਡ ਇਹਦੇ ਦੇਖਦੇ, ਖੁੱਲ੍ਹਾ ਜਿਹਾ ਏਰੀਆ ਜਿਹਾ ਸੀ ਉਹ, ਜਦੋਂ ਮੈਂ ਛੋਟਾ ਹੁੰਦਾ ਹੁੰਦਾ ਸੀ ਇੱਧਰ।
ਅੱਛਾ।
ਉਦੋਂ ਦੇਖਦੇ ਹੁੰਦੇ ਸੀਗੇ। ਅੱਗੇ ਹੁਣ ਦੇਖਦੇ ਆ ਕਿੱਥੇ ਆ। ਮੈਨੂੰ ਤਾਂ ਆਹੀ ਲੱਗਦਾ ਹੈ। ਚਲੋ ਅੱਗੇ ਜਾ ਕੇ ਕਰਦੇ ਆ ਪਤਾ।
ਹਰਿਆਊ ਤੋਂ ਫਿਰ ਆਪਾਂ ਕਿੱਧਰਲੀ ਸਾਈਡ ਜਾਣਾ?
ਹਰਿਆਊ ਤੋਂ ਲਹਿਰੇ ਨੂੰ।
ਅੱਛਾ।
ਲਹਿਰੇ ਤੋਂ ਫਿਰ ਵਾਲੀ ਨਹਿਰ।
ਲਹਿਰਾ। ਅੱਛਾ, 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 ਠੀਕ ਹੈ।
ਇੱਥੋਂ ਅਸੀਂ ਜਾਂਦੇ ਹੁੰਦੇ, ਸਾਡੀ ਮਾਤਾ ਸ਼੍ਰੀ ਸਾਨੂੰ ਕਰੀ ਹੁੰਦੀ ਸੀ। ਤੇ ਇੱਧਰ ਆ।
ਅੱਛਾ, ਇੱਧਰ ਘੁੱਗੋ ਵੀ। ਹੁਣ ਅਸੀਂ ਇਸ ਤੇ ਕਿਸੇ ਦੇ ਪਿੰਡ ਦੇ ਉਹਨੂੰ ਪੁੱਛਿਆ ਬੰਦੇ ਨੂੰ।
ਕਿਸੇ ਪਤਵੰਤੇ ਸੱਜਣ ਨੂੰ ਪੁੱਛਿਆ ਸੀਗਾ, ਬਾਈ ਦੱਸ ਕਿੱਥੇ ਆ ਜਗ੍ਹਾ, ਜਿੱਥੇ ਡੋਗਰ ਦਾ ਵੀ ਜਗ੍ਹਾ ਬਣੀ ਹੋਈ ਹੈ।
ਹਾਂ। ਹਾਂ, ਹਾਂ, ਹਾਂ।
ਉਹਨੇ ਦੱਸਿਆ, ਕਹਿੰਦਾ ਉਹ ਬਾਈ ਸਾਹਮਣੇ ਟਾਵਰ ਹੈ।
ਜਿਹੜਾ ਅੱਗੇ ਟਾਵਰ ਆ ਕਹਿੰਦੇ ਉੱਥੇ ਆ।
ਉੱਥੇ।
ਉਹਨਾਂ ਨੇ, ਅਸੀਂ ਨੇ ਉਹਨਾਂ ਨੂੰ ਪੁੱਛਿਆ, ਭਾਈ ਖੜੇ ਸੀਗੇ ਇੱਥੋਂ, ਤੇ ਵੀ ਉਹ ਜਗ੍ਹਾ ਬਾਰੇ ਪੁੱਛਿਆ ਸੀਗਾ ਡੋਗਰ ਦੇ ਬਾਰੇ, ਉਹਨਾਂ ਨੇ ਪਿੱਛੇ ਦੱਸਿਆ ਗਾ। ਤੇ ਫਿਰ ਅਸੀਂ ਅੱਗੇ ਆ ਗਏ ਸੀ ਥੋੜਾ, ਹੁਣ ਫੇਰ ਦੁਬਾਰਾ ਵਾਪਸ ਉਧਰ ਹੀ ਜਾ ਰਹੇ ਆਂਗੇ। ਜਿਹੜੀ ਇਹ ਜਗ੍ਹਾ ਹੈ ਨਾ, ਵੀ ਕਾਫੀ ਸਾਰੇ ਇਹਨਾਂ ਐਕਸਟਰਾ ਜਗ੍ਹਾ ਗੀ ਇਹ ਛੱਡੀ।
ਖੁੱਲ੍ਹਾ ਏਰੀਆ ਪੂਰਾ।
ਹਾਂ, ਪੂਰਾ ਖੁੱਲ੍ਹਾ ਏਰੀਆ ਆ। ਜਿਹੜੇ ਪੁਰਾਣੇ ਆਪਣੇ ਦਰਖਤ ਨੇਗੇ, 100 200 ਸਾਲ ਪੁਰਾਣੇ ਆ ਹੈਗੇ ਨੇ ਇੱਥੇ ਹਲੇ ਵੀ। ਬਣ ਕਹਿੰਦੇ ਨੇ ਇਹਨਾਂ ਨੂੰ, ਬਣ। ਹਾਂ, ਦੇਖੋ ਇੱਧਰ ਇਹ ਜਿਹਾ ਏਰੀਆ ਹੈਗਾ, ਜੰਗਲ ਟਾਈਪ ਜਿਹਾ ਹੈਗਾ ਮਤਲਬ।
ਹੋਰ ਹੀ ਫੀਲਿੰਗ ਜੀ ਆਉਂਦੀ ਇੱਧਰ ਆ ਕੇ, ਇੱਕ ਸੁੰਨਸਾਨ ਜਿਹੀ ਜਗ੍ਹਾ ਨੇਗੀਆਂ। ਮਤਲਬ ਟਾਈਮ ਵੀ ਹਲੇ ਕੁਝ ਵੀ ਨਹੀਂ ਹੋਇਆ, 10 ਵਜੇ ਨੇਗੇ, ਪਰ ਫਿਰ ਵੀ ਲੋਕ ਇੰਨਾ ਦਿਸ ਨਹੀਂ ਰਹੇ ਇੱਧਰ।
ਕਿੱਥੇ ਜੇ ਕਹਿੰਦਾ ਸੀ?
ਇੱਧਰ ਕਹਿੰਦੇ ਵੀ ਡੈਡੀ।
ਹੈ?
ਇੱਧਰ ਕਹਿ ਰਹੇ ਨੇ।
ਇੱਧਰ ਕਿ ਉੱਧਰ?
ਇੱਧਰ।
ਹਾਂ, ਇੱਥੋਂ ਐ ਬੱਸ ਬੈਠੀ ਮਾਈ ਦਿਖਾਉਂਦੀ ਹੁੰਦੀ ਸੀ ਆਪਾਂ ਨੂੰ।
ਚਿੱਟੀ ਜੀ ਸਮਾਧ ਹੈ ਕਹਿੰਦੇ। ਹੁਣ ਲੱਭ ਰਹੇ ਹਾਂ ਅਸੀਂ ਵੀ ਕਿੱਥੇ ਜੇ ਉਹ। 11ਵੀਂ ਵਾਲੇ ਪੀਰ ਦਾ ਸੀ। ਇੱਧਰ ਕੋਈ ਹੋਰ ਜਗ੍ਹਾ ਬਣੀ ਹੋਈ ਹੈ ਕੋਈ। ਉਹ ਸੀਗੀ ਮੈਨੂੰ ਲੱਗਦਾ, ਹਨਾ?
ਹਾਂ, ਉਹ ਸੀ ਨਿੱਕੀਆਂ ਨਿੱਕੀਆਂ।
ਆ ਦੇਖੋ, ਬਣ ਵੀ ਨੇ ਇੱਥੇ।
ਹਾਂ, ਐਂ ਕਹਿੰਦੇ ਇੱਥੇ ਡੋਗਰ ਮਾਰਿਆ ਸੀ।
ਹਾਂ, ਆ ਦੇਖੋ।
ਬਾਬਾ ਸ਼੍ਰੀ
ਪੁਰਾਣੀਆਂ ਉਹ ਵੀ ਨੇ ਇੱਥੇ, ਕੀ ਕਹਿੰਦੇ ਨੇ?
ਸਾਨੂੰ ਸਾਡੀ ਬੀਬੀ ਹੁੰਦੀ ਸੀ, ਉਹ ਦਿਖਾਉਂਦੀ ਹੁੰਦੀ ਸੀ, ਕਹਿੰਦੇ ਵੀ ਇੱਥੇ ਡੋਗਰ ਦੀ ਜਗ੍ਹਾ ਐ ਕਹਿੰਦੇ ਹੁੰਦੇ ਸੀ।
ਉਹ ਡੋਗਰ ਹੈ ਕੌਣ ਸੀ?
ਡੋਗਰ ਸੀਗਾ ਜਿਉਣੇ ਦਾ, ਕਿਸਨੇ ਦਾ ਦੋਸਤ ਸੀਗਾ।
ਹੈਗਾ ਸੀਗਾ। ਕਿਸਨੇ ਦਾ ਦੋਸਤ ਸੀਗਾ। ਅੱਛਾ, ਆ ਗਏ ਹੈ।
ਜੌਨੀ ਮੋੜ ਦਾ ਉਹ ਸੀ।
ਆਹ ਤਾਂ ਨਹੀਂ ਹੋਊਗੀ, ਕੋਈ ਹੋਰ ਹੋ ਸਕਦੀ ਹੈ।
ਇਹ ਉਰੇ ਹੋਊ ਜਨਮ ਉਹਦੀ ਸਮਾਧ ਡੋਗਰ। ਉਹਨੇ ਕਿਹਾ ਸੀ ਕਿ ਚਿੱਟੀਆਂ ਨਿੱਕੀਆਂ ਨਿੱਕੀਆਂ ਕੰਧਾਂ ਨੇ।
ਲੱਭ ਰਹੇ ਹੁਣ ਅਸੀਂ ਫਿਰਦੇ ਆਂ ਕੱਚੇ ਰਾਹਾਂ 'ਚ।
ਆਈ।
ਆਹ ਕੀ ਲੱਗਿਆ? ਫਲਾਵਰ, ਵਾਓ, ਕਿੰਨੇ ਪਿਆਰੇ ਲੱਗਿਆ। ਪੀਲਾਂ ਲੱਗੀਆਂ ਨੇ।
ਕਿੰਨੇ ਸੋਹਣੇ ਲੱਗਦੇ ਪਏ ਨੇ।
ਹਾਂ।
ਸਹੀ ਹੈ।
ਪੀਲਾਂ ਲੱਗੀਆਂ ਹੋਈਆਂ ਨੇ ਤੇ।
ਹੈਂ?
ਕਿਹੜੀਆਂ ਪੀਲਾਂ?
ਹਾਂ, ਇਹ ਤਾਂ ਜ਼ਰੂਰ ਰੋਕੋ, ਅਸੀਂ ਮੈਂ ਦਿਖਾਉਣੀਆਂ ਨੇਗੀਆਂ ਇਹਨਾਂ ਨੂੰ।
ਕੀ?
ਆਹ ਰੈੱਡ ਰੈੱਡ ਜੀਆਂ ਉਹ ਲੱਗੇ ਹੋਏ ਨੇ ਤੇ ਜਿਹੜੀਆਂ ਹੁੰਦੀਆਂ ਸੀਗੀਆਂ ਪੀਲਾਂ ਕਿਹਾ ਕਰਦੇ ਸੀ ਇਹਨਾਂ ਨੂੰ, ਫਰੂਟ ਹੁੰਦਾ ਸੀ ਕੋਈ, ਖਾਇਆ ਕਰਦੇ ਸੀ।
ਨਾ ਤਾਂ ਬਾਬੇ ਦੀ ਸਮਾਧ ਲੱਭੀ ਹਜੇ ਤੱਕ, ਨਾ ਲੱਭੀ ਸਾਨੂੰ ਡੋਗਰ ਦੀ।
ਹਾਏ, ਕੱਚੇ ਰਸਤਿਆਂ 'ਚ ਅਸੀਂ ਫਿਰਦੇ ਆਂਗੇ। ਆਹ ਦੇਖੋ, ਇਸ ਤਰ੍ਹਾਂ ਦੇ ਰਸਤੇ ਨੇ ਇੱਧਰ।
ਆਏ ਆਏ।
ਐਵੇਂ ਦੇ।
ਕਿਹੜੀ ਜ਼ਮੀਨ ਆ ਮੰਮਾ?
ਇਹ ਐਕਸਟਰਾ ਹੀ ਹੋਣੀ ਹੈ ਇਹ ਜਿਹੜੀ ਹੈ। ਇਹਦੇ ਉੱਪਰ ਨਾ ਆਹ ਲੱਗੇ ਹੋਏ ਨੇ ਰੈੱਡ ਰੈੱਡ ਜੇ ਦਿਸ ਰਹੇ ਹੋਣੇ ਤੁਹਾਨੂੰ ਆਹ।
ਉਹ ਦੇਖੋ।
ਇਹਨਾਂ ਨੂੰ ਪੀਲਾਂ ਕਿਹਾ ਕਰਦੇ ਸੀ, ਕਾਫੀ ਮਤਲਬ 100 200 ਸਾਲ ਪੁਰਾਣਾ ਜਿਹੜਾ ਦਰਖਤ ਹੈਗਾ। ਇਹ ਲਾਲ ਲਾਲ ਜਿਹੀਆਂ ਦੇਖੋ, ਰੈੱਡ ਰੈੱਡ ਜਿਹੇ ਨੇ, ਖਾਇਆ ਕਰਦੇ ਹੁੰਦੇ ਸੀਗੇ। ਸਾਨੂੰ ਨਹੀਂ ਪਤਾ ਵੀ ਹੁਣ ਇਹਦੇ ਚ ਕੀ ਹੈ, ਕੋਈ ਕਿਤੇ ਸਿਆ ਗਲਤ ਚ।
ਲੈ। ਅਜੇ ਅਸੀਂ ਜਾ ਰਹੇ ਸੀ ਹੁਣ ਡੋਗਰ ਦੀ ਸਮਾਧ ਤੇ, ਆਹ ਤਾਂ ਕੋਈ ਬਾਬੇ ਦੀ ਹੈ। ਪਹਿਲਾਂ ਕਾਫੀ ਪੁੱਛ ਗਿੱਛ ਕਰੀ, ਆਹ ਤਾਂ ਕਿਸੇ ਬਾਬੇ ਦੀ ਜਗ੍ਹਾ ਇੱਥੇ। ਉਹ ਉੱਧਰ
ਸਾਡੇ ਤੋਂ
ਤਾਰਾਂ ਤੂਰਾਂ ਟੱਪ ਕੇ।
ਜਾ ਰਹੇ ਹਾਂ ਹੁਣ। ਆਹ ਦੇਖੋ, ਇੱਥੇ ਵੀ ਜਿਉਣੇ ਮੌੜ ਨੇ ਡੋਗਰ ਦਾ ਕਰਿਆ ਸੀ,
ਮੈਂ ਦੱਬ ਦੱਬ ਚੱਲ ਹੋ ਜਾਓ।
ਕੰਮ ਕੀਤਾ ਸੀ, ਉਹ ਵੀ ਉਹਨਾਂ ਦੀ ਲੜਾਈ ਹੋਈ ਆਪਸ 'ਚ।
ਚਲੋ।
ਆਹ ਦੇਖੋ ਉਹ ਜਗ੍ਹਾ ਇਹ।
ਆ ਜਾ।
ਉਹ ਜਗ੍ਹਾ ਜਿਹੜੀ ਡੋਗਰ ਦੀ ਆ, ਇਸ ਜਗ੍ਹਾ ਤੇ ਡੋਗਰ ਨੂੰ ਮਾਰਤਾ ਸੀਗਾ ਜਿਉਣੇ ਮੌੜ ਨੇ। ਆਹ ਦੇਖੋ, ਇਹ ਆ ਉਹ ਜਗ੍ਹਾ। ਅਤੇ ਪਹਿਲਾਂ ਐ ਸੀ ਇੱਥੇ ਇੱਟਾਂ ਰੋੜੇ ਜਿਹੇ, ਜਾਂ ਤਾਂ ਪੁਰਾਣਾ ਕੋਈ ਪਿੰਡ ਹੋਊਗਾ ਇਹ। ਆ ਰੋੜੇ ਰੋੜੇ ਜਿਹੇ ਹੋਏ ਪਿਆ, ਹੁਣ ਉਹ ਜਗ੍ਹਾ ਇੱਥੇ ਬਣੀ ਹੋਈ ਹੈ।
ਲਿਓ।
ਆਹ ਹੈਗੀ ਡੋਗਰ ਦੀ ਜਗ੍ਹਾ। ਪਹਿਲਾਂ ਤਾਂ ਇੱਥੇ ਵੀ ਆਹ ਇਹਦੇ ਪੁਰਾਣੇ ਜਿਹੜੇ ਪਹਿਲਾਂ ਵੀਡੀਓ ਦੇਖਦੇ ਇੱਟਾਂ ਰੋੜਾ ਜਿਹਾ ਐਂ ਇਕੱਠੇ ਕਰਕੇ ਰੱਖੇ ਹੁੰਦੇ ਸੀਗੇ। ਹੁਣ ਜੋ ਵੀ ਪਿੰਡ ਦੇ ਲੋਕਾਂ ਨੇ ਮਿਲ ਕੇ ਆਹ ਉਹ ਜਗ੍ਹਾ ਬਣਾਈ ਗਈ ਹੈ ਡੋਗਰ ਦੀ, ਵੀ ਇੱਥੇ ਡੋਗਰ ਨੂੰ ਮਾਰਤਾ ਸੀਗਾ ਜਿਉਣੇ ਮੌੜ ਦੀ, ਉਹਨਾਂ ਦੀ ਆਪਸ 'ਚ ਲੜਾਈ ਹੋਈ ਤਾਂ ਇੱਥੇ ਫਿਰ ਉਹਨੂੰ ਮਾਰ ਦਿੱਤਾ ਸੀਗਾ।
ਅੱਛਾ, ਇਹੀ ਆ, ਠੀਕ ਆ, ਠੀਕ ਆ।
ਆਹ ਦੇਖੋ ਕਿੱਡੇ ਕਿੱਡੇ ਵੀ ਦਰਖਤ ਨੇਗੇ।
ਸੈਲੂ, ਤੇਰੀ ਵੀ ਬਣਾ ਦਾ, ਤੂੰ ਵੀ ਬਣਾ ਦੇਂਗੀ।
ਬੜੀ ਮੁਸ਼ਕਲ ਨਾਲ ਲੱਭਿਆ, ਪਹਿਲਾਂ ਅਸੀਂ ਅੱਗੇ ਨਿਕਲ ਗਏ ਸੀ, ਉਹ ਉੱਧਰ ਸਾਡੀ ਉਹ ਗੱਡੀ ਖੜੀ ਆ।
ਹੂੰ ਹੂੰ ਇੱਧਰ ਤੋਂ ਦੇਖਿਆ ਕਰ।
ਆਹ ਜਗ੍ਹਾ ਦੇਖੋ, ਇਹ ਹੁਣ ਦੁਬਾਰੇ ਬਣਾਈ ਗਈ ਹੈ। ਪਹਿਲਾਂ ਪੁਰਾਣੀਆਂ ਤੇ ਪੁਰਾਣੀਆਂ ਇੱਟਾਂ ਨੇ ਉਸ ਟਾਈਮ ਦੇ ਤੋਂ ਵੀ, ਬ੍ਰਿਟਿਸ਼ ਟਾਈਮ ਦੀਆਂ ਨੇ ਇਹ, ਅੰਗਰੇਜ਼ਾਂ ਦੇ ਟਾਈਮ ਦੀਆਂ।
2 ਮਿੰਟ ਮੈਂ ਬਣਾ ਲੈਣੀ ਆ।
ਆਹ ਹੈ ਜੀ ਡੋਗਰ ਦੀ ਸਮਾਧ। ਹੁਣ ਆਹ ਕੰਧ ਜੀ ਮਾਰਤੀ ਇਹਦੇ ਅੱਗੇ ਆਲੇ ਦੁਆਲੇ, ਥੋੜ੍ਹੀ ਥੋੜ੍ਹੀ ਕੰਧ ਕਰਤੀ ਆ। ਇੱਥੇ ਮਾਰਿਆ ਗਿਆ ਸੀ ਡੋਗਰ ਨੂੰ।
ਜਮੀ ਸੜਕ ਦੇ ਉੱਪਰ ਹੀ ਆ ਨਾ।
ਹਾਂ, ਪਹਿਲਾਂ ਅਸੀਂ ਅੱਗੇ ਕਾਫੀ ਅੱਗੇ ਪਿੱਛੇ ਉੱਧਰ ਉੱਧਰ ਨਿਕਲ ਗਏ ਸੀਗੇ, ਉਦੋਂ ਨਹੀਂ ਪਤਾ ਚੱਲਿਆ।
ਹੂੰ
ਇਹ ਤਾਂ ਗਰਮੀ ਬਹੁਤ ਜ਼ਿਆਦਾ ਹੋ ਚੁੱਕੀ ਹੈ। ਪਹਿਲਾਂ ਸਾਨੂੰ ਜਦੋਂ ਅਸੀਂ ਆਉਂਦੇ ਸੀ ਇੱਧਰ, ਸਾਡੀ ਭੂਆ ਜੀ ਉਹਨਾਂ ਹੁਣ ਵੀ ਉਹਨਾਂ ਕੋਲ ਆ ਰਹੇ ਸੀ, ਸਾਨੂੰ ਦਿਖਾਇਆ ਜਾਂਦਾ ਸੀ ਰਸਤੇ 'ਚ ਵੀ ਇੱਥੇ ਡੋਗਰ ਮਾਰਿਆ ਸੀਗਾ। ਉਹ ਖੁੱਲ੍ਹਾ ਜਗ੍ਹਾ, ਬਸ ਜਗ੍ਹਾ ਘੱਟ ਗਈ ਹੁਣ ਤਾਂ, ਬੀਜਣ ਵਾਹੁਣ ਲੱਗ ਗਏ ਲੋਕ। ਪਹਿਲਾਂ ਤਾਂ ਵੀ ਪੂਰਾ ਏਰੀਆ ਖੁੱਲ੍ਹਾ ਹੁੰਦਾ ਸੀਗਾ, ਮੈਂ ਇਹੀ ਐਸਟੀਮੇਟ ਲਾਇਆ ਉੱਤੇ ਖੁੱਲ੍ਹਾ ਜਿਹਾ ਏਰੀਆ ਸੀ। ਚੱਲੇ ਫਿਰ, ਹੁਣ ਅਸੀਂ ਜਾ ਰਹੇ ਹਾਂ ਵਾਪਸ।
ਹੂੰ
ਜਾਵਾਂਗੇ ਭੂਆ ਦੇ ਘਰ।
ਕਿੱਧਰ ਦੀ ਫਸ ਰਹੀ ਹੈ, ਉੱਤੇ ਪੈਰ ਰੱਖ ਕੇ ਲੰਘ ਰਿਹਾ, ਨੂੰ ਸਿੱਧੀ ਲੰਘਿਆ ਵਾ। ਲੈ ਉੱਪਰੋਂ ਤਾਰਾਂ ਥੱਲੇ ਡਿੱਗ ਜਾਂਦੀਆਂ ਨੇ।
ਫਸ ਗਏ ਸੀ ਪਹਿਲਾਂ, ਫਸ ਗਏ ਸੀਗੇ।
ਅਤੇ ਹੈਗੀ ਤਾਂ ਵੈਸੇ ਰੋਡ ਤੇ ਇਹ ਜਗ੍ਹਾ ਜਿਹੜੀ ਬਣੀ ਹੋਈ ਹੈ।
ਮੇਰਾ ਖਾਣ ਨੂੰ ਦਿਲ ਕਰ ਰਿਹਾ, ਪਰ ਹੁਣ ਮੈਂ ਕਿਵੇਂ ਖਾ ਸਕਦੀ ਆ ਇਹ?
ਉਹ ਪਤਾ ਨਹੀਂ ਕਿਹੜੇ ਫਰੂਟਾਂ ਦੇ ਮਗਰ ਪਈ ਹੈ। ਕਿਹੜਾ ਫਰੂਟ ਹੈ ਇੱਧਰ?
ਆਹ ਸਿੱਧੇ ਖਾਵਾਂ, ਪਰ ਐਵੇਂ ਵੀ ਕਈ ਵਾਰੀ ਗਲਤ ਨਾ ਖਾ ਲਈਏ ਵੀ ਕਿਤੇ ਜੰਗਲੀ।
ਅੱਛਾ, ਉਹ ਜਿਹੜੇ ਲਾਲ ਲਾਲ ਜਿਹੇ ਲੱਗੇ ਹੋਏ ਆ। ਹਾਂ, ਚਲਾ ਜੋ ਲੰਘਿਓ।
ਕਿੰਨੇ ਨੇ ਉਹ ਦੇਖੇ ਉੱਪਰ।
ਉਹ ਆਜੋ, ਪਤਾ ਨਹੀਂ ਕੀ ਹੁੰਦਾ। ਗੱਡੀ ਮਿਲੀ ਸੀ ਭੂਆ ਕੋਲੋਂ ਨੂਰੀ ਨੂੰ, ਉਹ ਹੈਲੀਕਾਪਟਰ ਖੜਾ ਹੈ।
ਮੰਮਾ ਜੀ, ਮੇਰੀ ਦਵਾਈ ਚੱਕ ਲਈ ਸੀ ਉੱਥੋਂ। ਹਾਏ ਬਚਾ।
ਕਿੰਨਾ ਪਹਿਲਵਾਨ।
ਡੈਡੀ, ਇਹ ਕੀ ਸਿਸਟਮ ਹੈ?
ਭਾਈ ਜੈਤਾ ਜੀ ਗੇਟ, ਯਾਦਗਾਰੀ ਗੇਟ। ਇਹਨਾਂ ਵਿੱਚ ਕਣਕ ਲੁਕੋਈ ਹੋਈ ਹੈ? ਨਹੀਂ, ਉਹ ਨੇ ਗੱਠਾਂ ਜੀਆਂ ਨੇ।
ਪਰਾਲੀ ਜੀ ਆ।
ਕੈਮੀਕਲ ਦੀ ਬਦਬੂ ਆ ਰਹੀ ਹੈ, ਇੱਥੇ ਗੱਤਾ ਬਣਦਾ ਹੈ।
ਹਰ ਦੂਜਾ ਬੰਦਾ ਇਹੀ ਆਖੇ ਫੋਨ ਤੇ, ਦੱਸਦੀ ਕੋਈ ਵੀਰੇ ਕੰਮ ਕਾਜ ਦੇਖ ਕੇ।
ਕੱਲ ਇੱਥੇ ਨਾ ਆਏ ਸੀ ਜਦੋਂ।
ਕੱਲ ਸਾਡੇ ਨਾ ਕਿਸੇ ਨੇ ਬਾਲ ਮਾਰੀ, ਐਂ ਲੱਗਾ ਜਿਵੇਂ ਕਿ ਇਧਰੋਂ ਪੱਥਰ ਮਾਰਿਆ ਹੁੰਦਾ ਸਾਈਡ ਤੋਂ।
ਇੱਧਰ ਇੱਥੇ ਜੇ ਵੱਜੀ ਸੀ।
ਹਾਂ, ਉਧਰ ਸੀਗੇ ਪਿੱਛੇ।
ਟ੍ਰੇਨ ਦੀ ਪਟੜੀ ਜਾ ਰਹੀ ਹੈ ਨਾਲ ਨਾਲ। ਮੂਹਰੇ ਤੱਕ ਖਤਰਨਾਕ।
ਗਊ ਮਾਤਾ।
ਬੈਲ ਆ ਰਿਹਾ।
ਗਊ ਮਾਤਾ ਨਹੀਂ, ਗਊ ਦਾ ਗਊ ਬੁੜਾ।
ਇਹ ਤਾਂ ਵੈਸੇ ਖਤਰਨਾਕ ਹੁੰਦੇ ਨੇਗੇ।
ਹੋਰ ਟੱਕਰ ਟੁੱਕਰ ਮਾਰਦੇ ਆ ਆ ਕੇ।
ਸਵੇਰੇ ਸਾਲੀ ਅੱਗ ਲੱਗਦੀ, ਰੀਲਾਂ ਉੱਤੇ ਨੱਚਦਾ ਪੰਜਾਬ ਦੇਖ ਕੇ। ਦੂਰੋਂ ਦੀ ਹੋ
ਓ ਜੀ ਰਣਜੀਤ।
ਆ ਗਏ ਫਿਰ ਕੱਲ ਵਾਲਿਆਂ ਦੇ ਰੋਡ ਤੇ।
ਆ ਗਈ ਸਰ, ਕਲੋਜ਼ ਆ, ਗੱਡੀਆਂ ਦਾ ਮਾੜਾ ਮੋਟਾ ਨਹੀਂ ਸਾਈਡ ਦਿੰਦੇ।
ਸਿੰਗਲ ਰੋਡ ਆ ਨਾ।
ਮੈਂਨੇ ਆਪ ਤੇ
ਰਿਸਕੀ ਜਿਹਾ ਕੰਮ ਆ ਵੈਸੇ।
ਆ ਸ਼ੁਕਰ ਹੈ ਟਰੈਕਟਰ ਟਰੂਕਟਰ ਨਹੀਂ ਆਉਂਦਾ ਕੋਈ।
ਹਾਂ।
ਜਲਦੀ ਜਲਦੀ ਅਸੀਂ ਇਹ ਰਸਤਾ ਖਤਮ ਕਰਾਂਗੇ।
ਵੈਸੇ ਹੀ ਸਾਈਡ ਤੇ ਨਹਿਰ ਹੈ।
ਨਹਿਰ ਆ ਸਾਈਡ ਤੇ।
ਇਸ ਤਰ੍ਹਾਂ ਦਾ ਰਸਤਾ ਹੈਗਾ ਇਹ। ਇੱਧਰ ਦੇਖਿਆ। ਹੈਗਾ ਤਾਂ ਬਹੁਤ ਸੋਹਣਾ ਗਾ, ਪਰ ਨਾ ਸਕੂਨ ਮਿਲਦਾ ਜਦੋਂ ਜਾ ਰਹੇ ਆ, ਪਰ ਥੋੜਾ ਐਵੇਂ ਰਿਸਕੀ ਜਗ੍ਹਾ ਗੀ। ਬਸ।
ਬੇਬੇ ਪੁੱਛੇ ਮੂੰਹੋਂ ਕਿਵੇਂ ਗੁੱਡ ਕਹੀਦਾ, ਵਿੱਚ ਖੁੱਡ ਰਹੀਦਾ।
ਵੀ ਡਿੱਗਦੇ ਨੱਚਦੀਆਂ।
ਕਾਹਤੋਂ ਨੀ ਆਜ਼ਾਦੀ ਇਹੀ ਸੋਚੀ ਜਾਂਦੇ ਆ ਅੱਜ ਸਤਲੁਜ ਟੱਪ ਕੇ ਨਾ ਕੰਪਨੀ, ਉਹ ਕਿਤੇ ਚੜ੍ਹਦਾ ਨਾ ਤਾਪ ਰਣਜੀਤ ਨੂੰ। ਉਹ ਸਾਰੀ ਦੁਨੀਆ ਦਾ ਫਿਰੇ ਬਾਪ ਬਣਿਆ, ਉਹ ਗੋਰਾ ਮੰਨਦਾ ਸੀ ਬਾਪ ਰਣਜੀਤ ਨੂੰ। ਉਹ ਸਾਰੀ ਕੁੜੇ ਨੂੰ।
ਆ ਚੱਕੀਆਂ ਨੇਗੀਆਂ ਜਿਹੜੀਆਂ ਪਾਣੀ ਤੇ ਚੱਲਦੀਆਂ ਨੇਗੀਆਂ।
ਪਾਣੀ ਚੱਕੀਆਂ।
ਹਾਂ, ਪਾਣੀ ਚੱਕੀਆਂ। ਆਹ ਵਾਲੀਆਂ ਕਾਫੀ ਪੁਰਾਣੀਆਂ ਬਿਲਡਿੰਗਾਂ ਨੇ ਇਹ ਵੀ। ਦੋ ਨੇ।
ਤਿੰਨ ਚਾਰ ਚੱਕੀਆਂ ਨੇ।
ਇੱਕ ਆਹ ਬੜੇ ਬੜੇ ਪੁਰਾਣੇ ਦਰਖਤ ਨੇਗੇ।
ਮਾਂ, ਇਹ ਚੱਕੀ ਕਿਵੇਂ ਚੱਲਦੀ ਆ?
ਅੰਬ ਵੀ ਨੇ ਇਹਦੇ ਇੱਥੇ।
ਪਾਣੀ ਦੇ ਪ੍ਰੈਸ਼ਰ ਨਾਲ।
ਪਾਣੀ ਦੇ ਵੀ ਦੇਖੋ ਕਿੰਨਾ ਪ੍ਰੈਸ਼ਰ ਆ ਪਾਣੀ ਦਾ। ਕਿੰਨੇ ਬੜੇ ਬੜੇ ਦਰਖਤ ਹੈ ਨੀਚੇ ਵੀ ਚੱਕੀਆਂ ਨੇ।
ਐ ਲੱਗਣੇ ਚਾਹੀਦੇ ਆ ਗ੍ਰਿਲ ਚਾਰੇ ਪਾਸੇ।
ਹਾਂ।
ਫਿਰ ਇੰਨੇ ਏਰੀਆ ਦੇ ਵਿੱਚ ਥੋੜਾ ਰਿਸਕੀ ਕੰਮ ਹੋ ਜਾਂਦਾ ਇਹਦਾ। ਹੁੰਦੇ ਆ ਨਾਲ ਨਾਲ ਨਹਿਰ ਹੈਗੀ ਵੱਡੀ ਸਾਰੀ।
ਆਹ ਹੁਣ ਲੈ, ਪਹਿਲਾਂ ਟੁੱਟ ਗਿਆ ਸੀ।
ਪਹੁੰਚਣ ਵਾਲੇ ਬਸ 5 ਮਿੰਟਾਂ ਤੱਕ ਅਸੀਂ ਘਰ ਪਹੁੰਚ ਜਾਣਾ।
ਲੈਣਾ ਕੁਛ ਕਿ ਨਹੀਂ ਇੱਥੋਂ?
ਹਾਂ, ਫਰੂਟ ਵਗੈਰਾ ਲੈ ਲੈਂਦੇ ਆ।
ਕਿੱਥੋਂ ਲੈਂਗੇ?
ਕੱਲ ਵਾਲੇ।
ਹਾਂਜੀ, ਪਹੁੰਚ ਗਏ ਸੀ ਅਸੀਂ ਘਰੇ। ਆ ਸ਼ੈਲੂ ਇੰਨੀ ਹਿੰਮਤ ਵੀ ਨਹੀਂ, ਬੂਟ ਵਾਲੇ ਉਹ ਲਾਰੀ ਜਾਂਦੀ। ਇੰਨੀ ਗਰਮੀ, ਇੱਥੇ ਤਾਂ 2 ਦਿਨ ਕੱਢਣੇ ਔਖੇ ਹੋ ਗਏ ਸਾਨੂੰ। ਐਂ ਲੱਗਿਆ ਜਿਵੇਂ 4-5 ਦਿਨ ਘਰੋਂ ਬਾਹਰ ਰਹੇ ਹੁਣ, ਇੰਨੀ ਉਹ ਸੀਗੀ। ਜੀ ਹੁਣ ਹੋ ਗਿਆ ਸਾਡਾ ਲੰਚ ਟਾਈਮ। ਆਇਆ ਲੰਚ ਦੇ ਵਿੱਚ ਦੇਖ ਲਓ, ਆਹ ਖਾਈ ਜਾਂਦਾ ਬਿੱਲਾ ਬੈਠਾ। ਜਾ ਬੈਠਾ ਭਾਈ ਸਾਹਿਬ। ਦੇਖੋ ਚੌਲਾਂ ਦੀ ਥਾਲੀ। ਆਹ ਛੋਟਾ ਜਿਹਾ ਚਮਚਾ ਲਿਆ, ਦਿਖਾਈ ਰੂ ਛੋਟਾ ਜਿਹਾ ਚਮਚਾ। ਆਹ ਦੇਖੋ, ਇਹ ਮੇਰਾ ਛੋਟਾ ਜਿਹਾ ਚਮਚਾ। ਸੀਨ ਹੋ ਗਿਆ, ਉਹ ਮੈਂ ਦਿਖਾਉਣਾ, ਜਿਹੜੀ ਅਸੀਂ ਮਿੱਟੀ ਲਿਆਈ ਸੀ ਨਾ ਰਾਜਸਥਾਨ ਚੋਂ, ਇੱਥੇ ਵੀ ਰਾਜਸਥਾਨ ਵਾਲਾ ਸੀਨ ਹੋ ਗਿਆ, ਉਹ ਦਿਖਾਉਣ ਲੱਗੇ। ਤੇ ਭਰਤਾ ਇਹ ਲਿਆਈ, ਕਹਿੰਦੀ ਮੈਂ ਮਿੱਟੀ ਭਾਂਡੇ ਮਾਂਜਿਆ ਕਰੂੰ, ਧੋਇਆ ਕਰੂੰ, ਪਰ ਉਹਦਾ ਦੇਖੋ ਕੀ ਬਣਿਆ ਸੀ। 2 ਦਿਨ ਬਾਹਰ ਰਹੇ, ਹਵਾ ਨਾਲ ਸਾਰਾ ਰੇਤਾ ਉਹ ਸਾਈਕਲ ਦੀ ਸ਼ੀਟ ਤੇ, ਉਹ ਆਲੂ ਉਲੂ ਇਹ ਸਾਰੇ ਭਰਤੇ ਆਹ ਦੇ ਸ਼ੀਟ ਤੇ।
ਗੱਡੀ ਤੇ ਕਿਵੇਂ?
ਤੇ ਆਹ ਗੱਡੀ ਦੇ ਉੱਪਰ ਦੇਖੋ, ਉਹ ਵੀ ਉੱਪਰ ਵੀ ਪੈ ਗਿਆ ਕਾਫੀ ਵੀ, ਮਿੱਟੀ ਮਿੱਟੀ ਕਰਤੀ ਹੈ। ਬਿਲਕੁਲ ਸੀਨ ਰਾਜਸਥਾਨ ਚ ਬਣ ਗਿਆ। ਐਂ ਡਿਊਨ ਬਣਦੇ ਆ, ਛੋਟੇ ਛੋਟੇ ਡਿਊਨ ਬਣੇ ਪਏ ਆ ਇਹ, ਐ ਬਣਦੇ ਤੇ ਸਾਰੀ ਮਿੱਟੀ ਮਿੱਟੀ ਭਰ ਗਈ। ਪਰ ਇਹਨੂੰ 1 ਮਿੰਟ ਝਾੜਾਂਗੇ, ਗੰਦਗੀ ਨਹੀਂ ਹੁੰਦੀ ਇਹ 'ਚ ਕੋਈ, ਰੇਤਾ ਸਾਫ਼ ਹੁੰਦਾ, ਐਂ ਝੜ ਜਾਂਦਾ।